ਤੇਜ ਰਫਤਾਰ ਟਿੱਪਰ ਨੇ ਔਰਤ ਅਤੇ ਬੱਚਿਆਂ ਨੂੰ ਲਿਆ ਚਪੇਟ ਵਿੱਚ। ਔਰਤ ਅਤੇ 4 ਸਾਲਾ ਬੱਚੀ ਦੀ ਹੋਈ ਮੌਤ, 6 ਸਾਲਾ ਬੱਚਾ ਹੋਇਆ ਗੰਭੀਰ ਜ਼ਖਮੀ। ਗੁਰਦਾਸਪੁਰ ਦੇ ਹਰਦੋ ਛੰਨੀਆਂ ਰੋਡ ਤੇ ਸਥਿਤ ਬਾਈਪਾਸ ਤੇ ਟਿੱਪਰ ਅਤੇ ਈ ਰਿਕਸ਼ਾ ਵਿੱਚ ਭਿਆਨਕ ਟੱਕਰ ਹੋ ਗਈ, ਜਿਸ ਵਿੱਚ ਇੱਕ ਔਰਤ ਅਤੇ ਉਸ ਦੀ 4 ਸਾਲਾ ਬੱਚੀ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਔਰਤ ਦਾ ਦੂਜਾ ਬੱਚਾ, ਜਿਸ ਦੀ ਉਮਰ 6 ਸਾਲ ਦੱਸੀ ਜਾ ਰਹੀ ਹੈ, ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਐਂਬੂਲੈਂਸ ਰਾਹੀਂ ਗੰਭੀਰ ਜ਼ਖਮੀ ਬੱਚਿਆਂ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਇਲਾਜ ਲਈ ਭਰਤੀ ਕਰਾਇਆ ਗਿਆ। ਮ੍ਰਿਤਕ ਔਰਤ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਭੇਜ ਦਿੱਤਾ ਗਿਆ ਤੇ ਟਿੱਪਰ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਨਾਂ ਲਾਡੀ ਹੈ ਜੀ, ਪਿੰਡ ਮੇਰਾ ਕਾਲਾ ਨੰਗਲ ਹੈ ਜੀ।
ਹਾਂ।
ਸਰ, ਗੱਲ ਇੱਦਾਂ ਆ ਵੀ ਚੌਂਕ ਦੇ ਵਿੱਚ ਜਿਹੜੀ ਦੁਰਘਟਨਾ ਸਾਡੇ ਫੈਮਿਲੀ ਦੇ ਵਿੱਚ ਹੋਈ ਹੈ, ਦੋਨਾਂ ਮਾਂ ਬੱਚੀ ਦੀ ਮੌਕੇ ਤੇ ਮੌਤ ਹੋ ਗਈ ਹੈ। ਸਾਡੇ ਨਾਲ ਬਹੁਤ ਧੱਕਾ ਹੋਇਆ। ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਦੇ ਕੋਲੋਂ ਤੇ ਸਰਕਾਰ ਦੇ ਕੋਲੋਂ ਬਣਦੀ ਕਾਰਵਾਈ, ਦੋਸ਼ੀਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਹ ਤੁਹਾਨੂੰ ਪਤਾ ਹੀ ਹੈ ਜੀ, ਅੱਜ ਕੱਲ੍ਹ ਟ੍ਰੈਫਿਕ ਦੇ ਨਿਯਮਾਂ ਨੂੰ ਲੋਕ ਕਿੱਦਾਂ ਗੱਡੀਆਂ ਚਲਾਉਂਦੇ ਆ, ਤੇ ਇਹ ਵੀ ਦੁਰਘਟਨਾ ਮੌਕੇ ਤੇ ਬਿਨ ਡਰਾਈਵਰ ਦਾ ਮੁਲਾਹਜ਼ਾ ਕਰਾ ਕੇ ਤੇ ਬਣਦੀ ਕਾਰਵਾਈ ਕੀਤੀ ਜਾਣੀ ਹੈ ਜੀ। ਜਿਸ ਵੀ ਮਾਲਕ ਦੀ ਗੱਡੀ ਆ, ਉਹਨਾਂ ਨੂੰ ਇੱਦਾਂ ਦੇ ਮਾੜੇ ਡਰਾਈਵਰ ਨਹੀਂ ਰੱਖਣੇ ਚਾਹੀਦੇ। ਬੱਚੀ ਦੀ ਉਮਰ ਹੈ ਸਰ, ਜਿਹੜੀ ਸ਼ਹਿਨਾਜ਼ ਹੈ, 4 ਸਾਲ ਦੀ ਹੈ।
ਹਾਂ।
ਤੇ ਜਿਹੜੀ ਲਵਲੀ ਹੈ, ਉਹਨਾਂ ਦੀ ਸਰ ਮਤਲਬ 35 ਸਾਲ ਦੀ।
25, 27 ਸਾਲ।
ਹਾਂਜੀ, ਹਾਂਜੀ। 35 ਸਾਲ ਦੀ ਹੈ।
ਮੌਕੇ ਤੇ ਮੌਤ ਹੋ ਗਈ ਜੀ?
ਮੌਕੇ ਤੇ ਮੌਤ ਹੋ ਗਈ ਹੈ ਜੀ।
ਟਰੱਕ ਉੱਤੋਂ ਲੰਘਿਆ ਸੀ?
ਹਾਂਜੀ, ਸਿਰ ਦੇ ਉੱਤੋਂ ਦੀ ਸਰ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਅਸੀਂ ਮੰਗ ਕਰਦੇ ਹਾਂ ਜੀ, ਦੋਸ਼ੀਆਂ ਨੂੰ ਸਖਤ ਕਾਰਵਾਈ ਦੇ ਸਜ਼ਾ ਮਿਲਣੀ ਚਾਹੀਦੀ ਹੈ। ਸਾਨੂੰ ਇਨਸਾਫ ਮਿਲੇ।
ਮੇਰਾ ਨਾਮ ਜੋਬਨਪ੍ਰੀਤ ਹੈ ਮੇਰਾ ਨਾਮ, ਤੇ ਉਹ ਛੋਟੀ ਜਿਹੀ ਕੁੜੀ ਜਦੋਂ ਇੱਥੇ ਸੀ ਤੇ ਗੱਡੀ 'ਚ ਪਾ ਕੇ ਖੜੀ ਆਪਣੇ ਦਿਓਲ ਹਸਪੀਟਲ, ਤੇ ਉਹਦੀ ਮੌਕੇ ਦੇ ਉੱਤੇ ਜਿਹੜਾ ਸਾਹ ਥੋੜੇ ਔਖੇ ਚੱਲਣ ਡੇ ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਉਹਨਾਂ ਨੂੰ ਵੀ। ਇਹਦੇ ਕਰਕੇ ਇੱਕ ਜਿਹੜਾ ਵੀ ਹੁੰਦਾ ਵਾ ਕਿ ਚੌਂਕ 'ਚ ਵਹਿੰਦਾ ਨਹੀਂ ਹੈਗਾ, ਇੱਥੇ ਗੋਲ ਚੌਂਕ ਚਾਹੀਦਾ, ਬਣਨਾ ਚਾਹੀਦਾ ਸਰ।
यहाँ पर वही बात हुआ कि उधर से ऑटो आ रहा था, ये जब देख रहा है कि ऑटो आ रहा है तो आपको कम से कम स्लो करना चाहिए ना, तो उतना मौसम में आ रहा है तो उतने की चक्कर।
वो लड़की किस पर थी?
लड़की था, वो रिक्शे पे था।
रिक्शे पर था।
ਆਹੋ, तो वो आया, इधर न गड्डी आया, तो वो इधर ने इसको तो देखना चाहिए था ना, तो ये देखा नहीं, उधर में मुड़ के ये अगले चक्कर में वो ये कर लगा, वो गिरा, तो पिछला वो वाला चक्का चढ़ा, चक्का चढ़ा तो इसका ब्रेन निकल गया वो।
मौत हो चुकी है उसकी?
हाँ, मौत हो चुकी।
आप मौके पर थे?
हाँ हो, मौके पर हम उस जगह बैठे हैं।
ਅਸੀਂ ਇਹ ਕਹਿਣਾ ਚਾਹੁੰਦੇ, ਪਰਿਵਾਰ ਨਾਲ ਬਹੁਤ ਧੱਕਾ ਹੋਇਆ। ਉਹ ਜਿਹੜਾ ਗੋਲ ਚੌਂਕ, ਜਿਹੜਾ ਨਬੀਪੁਰ ਚੌਂਕ 'ਚ ਗੋਲ ਚੌਂਕ ਬਣ ਚੁੱਕਾ, ਉਹਦੇ 'ਚ ਬਹੁਤ ਵਧੀਆ ਲੋਕਾਂ ਦਾ ਬਚਾਅ ਹੋ ਚੁੱਕਾ। ਇਹ ਵੀ ਗੋਲ ਚੌਂਕ ਬਣਨਾ ਚਾਹੀਦਾ ਸਰਕਾਰ ਅੱਗੇ, ਮਤਲਬ ਵੀ ਅਸੀਂ ਵੀ ਰਿਕੁਐਸਟ ਕਰਨੇ ਆ ਤੇ ਪਬਲਿਕ ਵੀ ਕਰਦੀ ਆ। ਉੱਥੇ ਜਿਹੜਾ ਐਕਸੀਡੈਂਟ ਹੋਇਆ, ਉਹਦੇ ਵਿੱਚ ਬਹੁਤ ਦੁਰਘਟਨਾ ਮਾਰੀ ਹੋਈ ਆ, ਇੱਕ ਬੇਟੀ ਤੇ ਉਹਦੀ ਮਾਂ ਦੀ ਜਾਨ ਜਾ ਚੁੱਕੀ ਆ ਤੇ ਜਿਹੜੇ ਦੋਸ਼ੀ ਨੇ ਉਹ ਫੜ ਕੇ ਥਾਣੇ ਲਿਆਂਦੇ ਗਏ ਨੇ। ਜੋ ਬਾਕੀ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇਗੀ। ਬੇਟਾ ਵੀ ਸੀਗਾ, ਉਹ ਠੀਕ ਆ ਬਿਲਕੁਲ।
ਟਰੱਕ ਲੈ ਲਿਆ ਜੀ ਹਿਰਾਸਤ 'ਚ?
ਹਾਂਜੀ, ਹਿਰਾਸਤ 'ਚ ਲੈ ਲਿਆ। ਜਿਹੜਾ ਟੀ ਰਿਕਸ਼ਾ ਸੀ ਜਿਹਦੇ 'ਚ ਉਹ ਸਵਾਰ ਹੋ ਕੇ ਆ ਰਹੀਆਂ ਸੀ ਤੇ ਉਹਦੇ 'ਚ ਉਹ ਕਰਨ ਦਾ ਸਵੇਰੇ ਪਤਾ ਕਰਾਂਗੇ ਵੀ ਉਹਦੇ ਵਿੱਚੋਂ ਕਿੱਦਾਂ ਡਿੱਗੀਆਂ ਉਹ। ਇੱਕ ਲਵਲੀ ਜਿਹੜੀ ਇਹ ਹੈਗੀ ਆ ਇਹਨਾਂ ਦੀ ਬੇਟੀ, ਉਹਦੀ ਬੇਟੀ ਦੀ ਮਾਂ ਲਵਲੀ ਤੇ ਬੇਟੀ ਦਾ ਕੀ ਨਾਂ? ਸ਼ਹਿਨਾਜ਼। ਠੀਕ ਹੈ ਜੀ।